ਸਾਰੇ ਵਾਅਦਿਆਂ ਤੋਂ ਮੁੱਕਰੇ, ਕੋਈ ਨਹੀਂ ਪੂਰਾ ਕੀਤਾ। ਨਾ ਪਿਲਸਣ ਵਧਾਉਣ ਦਾ ਕੀਤਾ, ਉਹ ਵੀ ਨਹੀਂ। ਹਜ਼ਾਰ ਰੁਪਈਆ ਦੇਣ ਦਾ ਕੀਤਾ, ਉਹ ਵੀ ਨਹੀਂ ਇਹਨਾਂ ਦਿੱਤਾ। ਰਸੋਈ ਦਾ ਕੀਤਾ, ਕੋਈ ਨਹੀਂ ਦਿੱਤਾ।
ਨਸ਼ੇ ਦਾ ਕੀਤਾ, ਉਹ ਵਧਾਇਆ ਬਹੁਤ ਜ਼ਿਆਦਾ। ਲੋਕਾਂ ਦੇ ਘਰਾਂ ਦੇ ਘਰ, ਮਾਵਾਂ ਦੇ ਪੁੱਤ ਬਰਬਾਦ ਕਰ ਦਿੱਤੇ, ਮਾਰ ਦਿੱਤੇ।
ਪੰਜਾਬ ਦੇ ਨਾਲ ਇੱਕ ਬਦਲਾਅ ਦੇ ਨਾਂ ਤੇ ਠੱਗੀ ਹੋਈ ਹੈ, ਬਹੁਤ ਵੱਡਾ ਧੋਖਾ ਹੋਇਆ ਵਾ। ਪੰਜਾਬ ਜਿੱਥੇ ਪਹਿਲਾਂ ਸੀਗਾ, ਉਸ ਤੋਂ ਆਪਾਂ ਬਹੁਤ ਸਾਰਾ ਪਿੱਛੇ ਪਛੜ ਗਏ ਆ। ਸਾਨੂੰ ਕਈ ਸਾਲ, ਕਈ ਵਰ੍ਹੇ ਲੱਗ ਜਾਣਗੇ ਪੰਜਾਬ ਨੂੰ ਆਪਣੇ ਪੈਰਾਂ ਤੇ ਖੜੇ ਹੁੰਦਿਆਂ। ਇਹਨਾਂ ਚੋਰਾਂ ਦਾ ਜਿਹੜਾ ਇੱਥੋਂ ਜਿਹੜਾ ਨਾ ਇਹ ਇਹਨਾਂ ਦੀਆਂ ਜੜ੍ਹਾਂ, ਉਹਨਾਂ ਦਾ ਸਫਾਇਆ ਕਰਨ ਦਾ ਕੰਮ ਇੱਥੋਂ ਹੋਵੇਗਾ ਤੇ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਬਹੁਤ ਵੱਡੀ ਲੀਡ ਦੇ ਨਾਲ ਇੱਥੋਂ।
ਤੇ ਬਾਕੀ ਜੋ ਇਹ ਬਾਦਲ ਸਾਹਿਬ ਨੇ ਕਰਤਾ, ਇਹਨਾਂ ਕੋਲ ਨਹੀਂ ਹੋਣਾ। ਇਹ ਤੇ ਨਕਲ ਮਾਰੀ ਇਹਨਾਂ ਨੇ। ਜੇ ਉਹਨਾਂ ਦੀ ਆਟਾ ਦਾਲ ਆ ਜਾਂ ਬਿਜਲੀ ਦੀ ਯੂਨਿਟ ਆ, ਇਹ ਤੇ ਬਾਦਲ ਸਾਹਿਬ ਨੇ ਮਾਫ ਕੀਤਾ, ਢਾਣੀਆਂ ਤੇ ਬਿਜਲੀ ਉਹਨਾਂ ਦਿੱਤੀ ਆ।
ਗਿਆਰਾਂ ਨਵੰਬਰ ਨੂੰ ਹੋਣ ਜਾ ਰਹੀ ਤਰਨ ਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਇਸ ਵੇਲੇ ਸਿਆਸੀ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਪੱਕ ਚੁੱਕਿਆ ਹੈ। ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਅਤੇ ਸੀਨੀਅਰ ਲੀਡਰਸ਼ਿਪ ਵੱਲੋਂ ਪਿੰਡੋਂ ਪਿੰਡ ਜਾ ਕੇ ਵੋਟਰਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਪਰ ਅਸੀਂ ਇਸ ਵੇਲੇ ਮੌਜੂਦ ਹਾਂ ਪਿੰਡ ਪੁੱਚਰ ਕਲਾਂ, ਜਿੱਥੇ ਇੱਕ ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ। ਜ਼ਰੂਰ ਇਹਨਾਂ ਤੋਂ ਜਾਣਨਾ ਚਾਹਾਂਗੇ ਕਿ ਆਖਰਕਾਰ ਇਹਨਾਂ ਪਿੰਡਾਂ ਦੀਆਂ, ਇਸ ਸਰਹੱਦੀ ਇਲਾਕੇ ਦੀਆਂ ਮੁੱਖ ਮੁਸ਼ਕਲਾਂ ਕੀ ਨੇ ਜਾਂ ਫਿਰ ਸਾਢੇ ਤਿੰਨ ਪੌਣੇ ਚਾਰ ਸਾਲ ਦੀ ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਨੇ। ਸਭ ਤੋਂ ਪਹਿਲਾਂ ਬੀਬੀਆਂ ਦੇ ਨਾਲ ਗੱਲ ਕਰਾਂਗੇ ਜਿਨ੍ਹਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਹਜ਼ਾਰ ਰੁਪਏ ਮਹੀਨਾ ਦੇਣ ਦਾ। ਮਾਤਾ ਜੀ, ਕਿਸ ਤਰ੍ਹਾਂ ਵੇਖਦੇ ਹੋ? ਨਸ਼ਾ ਖਤਮ ਕਰਨ ਦੀ ਗੱਲ ਕੀਤੀ ਸੀ, ਹਜ਼ਾਰ ਰੁਪਏ ਮਹੀਨਾ ਦੇਣ ਦੀ ਜਾਂ ਹੋਰ ਬੜੇ ਵੱਡੇ ਵੱਡੇ ਵਾਅਦੇ ਸੀ, ਕਿੰਨੇ ਕੁ ਪੂਰੇ ਹੋਏ ਵਾਅਦੇ?
ਕੋਈ ਨਹੀਂ ਜੀ, ਕੋਈ ਨਹੀਂ ਪੂਰਾ ਹੋਇਆ। ਸਾਰੇ ਵਾਅਦਿਆਂ ਤੋਂ ਮੁੱਕਰੇ, ਕੋਈ ਨਹੀਂ ਪੂਰਾ ਕੀਤਾ। ਨਾ ਪਿਲਸਣ ਵਧਾਉਣ ਦਾ ਕੀਤਾ, ਉਹ ਵੀ ਨਹੀਂ। ਹਜ਼ਾਰ ਰੁਪਈਆ ਦੇਣ ਦਾ ਕੀਤਾ, ਉਹ ਵੀ ਨਹੀਂ ਇਹਨਾਂ ਦਿੱਤਾ। ਰਸੋਈ ਦਾ ਕੀਤਾ, ਕੋਈ ਨਹੀਂ ਦਿੱਤਾ।
ਨਸ਼ੇ ਦਾ ਕੀਤਾ, ਉਹ ਵਧਾਇਆ ਬਹੁਤ ਜ਼ਿਆਦਾ। ਲੋਕਾਂ ਦੇ ਘਰਾਂ ਦੇ ਘਰ, ਮਾਵਾਂ ਦੇ ਪੁੱਤ ਬਰਬਾਦ ਕਰ ਦਿੱਤੇ, ਮਾਰ ਦਿੱਤੇ, ਘਰਾਂ ਦੇ ਘਰ ਖਾਲੀ ਕਰ ਦਿੱਤੇ। ਇਹ ਵਾਅਦਾ ਕੀਤਾ। ਤੇ ਬਣਨ ਤੋਂ ਪਹਿਲਾਂ ਕਹਿੰਦੇ ਸੀ ਵੀ ਅਸੀਂ ਨਸ਼ਾ ਬੰਦ ਕਰਾਂਗੇ। ਬੰਦ ਕਰਨ ਦੀ ਬਜਾਏ ਬਹੁਤ ਵਧਾਇਆ, ਬਹੁਤ ਜ਼ਿਆਦਾ, ਥੋੜਾ ਵੀ ਨਹੀਂ। ਘਰਾਂ ਦੇ ਘਰ ਬਰਬਾਦ ਕਰ ਦਿੱਤੇ। ਖੁਦ ਦਾ ਮੇਰਾ ਪੁੱਤ ਆਪ ਬਰਬਾਦ ਹੋਇਆ।
ਬੇਟਾ,
ਬਸ, ਹਾਂਜੀ।
ਬੜੇ ਘਰ ਬਰਬਾਦ ਹੋਏ,
ਬਹੁਤ ਬਹੁਤ ਘਰ ਬਰਬਾਦ ਹੋਏ ਆ ਤੇ ਹੋਣ ਡਏ ਅਜੇ ਵੀ, ਅੱਗੇ ਨਾਲੋਂ ਵੀ ਬਹੁਤ ਜ਼ਿਆਦਾ ਵਧੇ ਹੋਏ ਆ।
ਲੋਕਾਂ ਨੂੰ ਆਸਾਂ ਬਹੁਤ ਸੀ, ਜਿਸ ਹਿਸਾਬ ਨਾਲ ਵਾਅਦੇ ਕੀਤੇ, ਗਰੰਟੀਆਂ ਦਿੱਤੀਆਂ ਸੀ।
ਬਹੁਤ ਆਸਾਂ ਹੈਗੀਆਂ। ਹਾਂ, ਬਸ ਗਰੰਟੀਆਂ ਦਿੱਤੀਆਂ ਸੀ ਤੇ ਲੋਕਾਂ ਨੂੰ ਇਹ ਹੋਇਆ ਸੀ ਵੀ ਖੁ- ਸਭ ਕੁਝ ਪੂਰਾ ਹੋ ਜੂ, ਨਸ਼ਾ ਵੱਧ ਜੂ ਤੇ ਮਾਵਾਂ ਦੇ ਪੁੱਤ ਬਚ ਜਾਣਗੇ। ਇਸ ਕਰਕੇ ਉਹਨੂੰ ਹੋ ਗਏ ਤੇ ਉਹ ਸਗੋਂ ਹੁਣ ਵੱਧ ਗਏ ਆ, ਬਰਬਾਦ ਹੋ ਗਏ ਘਰ ਬੱਚੇ ਲੋਕਾਂ ਦੇ। ਕਿਸੇ ਦਾ ਇਕੱਲਾ ਵੀ ਮਾਂ ਦਾ, ਕਿਸੇ ਦਾ ਦੋ ਸੀ, ਉਹ ਬਰਬਾਦ ਹੋ ਗਏ, ਮੁੱਕ ਗਏ।
ਮਿਲਿਆ ਜੀ ਹਜ਼ਾਰ ਰੁਪਏ ਮਹੀਨਾ?
ਨਾ, ਹੁਣ ਤਾਂ ਕੱਖ ਵੀ ਨਹੀਂ ਜੁੜੇ ਕਿਸੇ ਨੂੰ।
ਆਟਾ ਦਾਲ, ਪੈਨਸ਼ਨ, ਸ਼ਗਨ, ਸ਼ਗਨ ਸਕੀਮ।
ਨਾ। ਪਿਲਸਣ ਤੇ ਆਉਂਦੀ। ਸਬਨ ਸਕੀਮ ਵੀ ਆਈ ਸੀ।
ਅੱਛਾ,
ਹਾਂ, ਝੂਠ ਨਹੀਂ ਮਾਰਨਾ।
ਹੂੰ ਹੋਰ ਕੀ ਕੀ ਆ ਰਿਹਾ?
ਹੋਰ ਨਹੀਂ ਕੁਛ ਵੀ ਆਉਂਦਾ।
ਨਸ਼ਾ ਖਤਮ ਹੋ ਗਿਆ?
ਨਸ਼ਾ ਤਾਂ ਵਾਧੂ ਹੈ ਤੇ ਨਸ਼ਾ ਅੱਗੇ ਨਾਲੋਂ ਜ਼ਿਆਦਾ ਹੋ ਗਿਆ ਸਗੋਂ।
ਹੁਣ ਪੁੱਛਿਆ ਕਦੇ ਜਿਹੜੇ ਆਂਦੇ ਵੋਟਾਂ ਮੰਗਣ ਵੀ ਹਜ਼ਾਰ ਰੁਪਏ ਮਹੀਨਾ ਦਿਓ, ਸਾਡਾ ਪੰਤਾਲੀ ਹਜ਼ਾਰ ਬੰਦਾ ਹੁਣ ਤੱਕ?
ਨਾ, ਹੁਣ ਤੇ ਕੋਈ ਵੀ ਨਹੀਂ ਦਿੰਦਾ ਤੇ ਨਾ ਚਾ ਕਿਤੇ ਆਹ ਨਰੇਗਾ ਦੇ ਪੈਸੇ ਤੇ ਉਹ ਨਹੀਂ ਸਾਡੇ ਪਏ, ਤਿੰਨ ਤਿੰਨ ਮਹੀਨੇ ਲੱਗੇ ਬੂਝੇ ਵੜ ਵੜ ਕੇ ਖੱਪ ਗਏ।
ਕਿਸ ਤਰ੍ਹਾਂ ਵੇਖਦੇ ਹੋ ਕਾਰਗੁਜ਼ਾਰੀ ਨੂੰ? ਲੰਬਾ ਸਮਾਂ ਹਰਮੀਤ ਸਿੰਘ ਸੰਧੂ ਵੀ Akali Dal ਚ ਰਹੇ ਹੈ, ਅੱਜ aam aadmi party ਚ ਨਿਤਰੇ ਹੈ, ਵੋਟਾਂ ਮੰਗ ਰਹੇ ਹੈ।
ਹਾਂਜੀ ਹਾਂਜੀ, ਕੋਈ ਸਹੂਲਤ ਨਹੀਂ ਕੋਈ ਮਿਲਦੀ, ਕੋਈ ਹਜ਼ਾਰ ਰੁਪਈਆ ਨਹੀਂ ਮਿਲਿਆ, ਕੋਈ ਮਤਲਬ ਕੰਮ ਨਹੀਂ ਹੋਇਆ ਜਿਹੜਾ ਕਰਨ ਵਾਲਾ ਕੋਈ।
ਸਭ ਤੋਂ ਵੱਡਾ ਲੋਕਾਂ ਨੂੰ ਆਸਾਂ ਉਮੀਦ ਸੀ ਕਿ ਚੰਦ ਦਿਨਾਂ 'ਚ ਨਸ਼ਾ ਖਤਮ ਕੀਤਾ ਜਾਊ, ਉਹਦੀਆਂ ਕਈ ਵਾਰ ਤਰੀਕਾਂ, ਕਈ ਵਾਰ ਸਮਾਂ ਜਿਹੜੀ ਹੈ ਬਦਲੀ ਗਈ,
ਉਹ ਵੀ ਨਹੀਂ ਹੋਇਆ। ਬਹੁਤ ਲੋਕ ਵੱਧ ਗਏ ਆ, ਨਹੀਂ ਹੋਇਆ ਨਸ਼ਾ ਬੰਦ ਜੀ।
ਘਰਾਂ ਦੇ ਘਰ ਬਰਬਾਦ ਹੋ ਗਏ।
ਘਰਾਂ ਦੇ ਘਰ ਬਰਬਾਦ ਹੋ ਗਏ ਆ।
ਭਾਜੀ, ਕੀ ਕੀ ਕਹਿਣਾ ਚਾਹੋਗੇ, ਮੌਜੂਦਾ ਹਾਲਾਤਾਂ ਨੂੰ ਕਿਸ ਤਰ੍ਹਾਂ ਵੇਖਦੇ ਹੋ? ਜੇ ਅਸੀਂ ਚੋਣ ਸਿਨੈਰੀਓ ਦੀ ਗੱਲ ਕਰੀਏ ਤੇ ਇਹ ਇੱਕ ਲੇਖਾ ਜੋਖਾ ਹੁੰਦਾ ਹੈ ਜਿਹੜੀ ਜਿਮਨੀ ਚੋਣ ਹੈ, ਕਿ ਇੱਕ ਪਾਸੇ ਉਹ ਪਾਰਟੀ ਹੈ ਜਿਹਨੂੰ ਬਾਨਵੇਂ ਐਮਐਲਏ ਜਿਤਾ ਕੇ ਬੜਾ ਵੱਡਾ ਫਤਵਾ ਦਿੱਤਾ ਸੀ ਪੰਜਾਬ ਦੀ ਜਨਤਾ ਨੇ।
ਬਿਲਕੁਲ ਜੀ, ਲੋਕਾਂ ਨੇ ਬਹੁਤ ਆਸਾਂ, ਉਮੀਦਾਂ, ਉਤਸ਼ਾਹ ਤੇ ਚਾਅ ਦੇ ਨਾਲ, ਬਹੁਤ ਲੋਕਾਂ ਦੇ ਵਿੱਚ ਚਾਅ ਸੀ ਕਿ ਪਤਾ ਨਹੀਂ aam aadmi party ਨੇ ਪੰਜਾਬ ਦੇ ਵਿੱਚ ਕੀ ਕਰ ਦੇਣਾ ਵਾ, ਪਰ ਅੱਜ ਇੰਨੀ ਸਾਡੇ ਮਨ ਨੂੰ ਦੁੱਖ ਹੁੰਦਾ ਵਾ ਦੇਖ ਕੇ, ਅਫਸੋਸ। ਮੈਂ ਤਾਂ ਕਹਾਂਗਾ ਕਿ ਪੰਜਾਬ ਦੇ ਨਾਲ ਇੱਕ ਬਦਲਾਅ ਦੇ ਨਾਂ ਤੇ ਠੱਗੀ ਹੋਈ ਆ, ਬਹੁਤ ਵੱਡਾ ਧੋਖਾ ਹੋਇਆ ਵਾ। ਪੰਜਾਬ ਜਿੱਥੇ ਪਹਿਲਾਂ ਸੀਗਾ ਉਸ ਤੋਂ ਆਪਾਂ ਬਹੁਤ ਸਾਰਾ ਪਿੱਛੇ ਪਛੜ ਗਏ ਆ। ਸਾਨੂੰ ਕਈ ਸਾਲ, ਕਈ ਵਰ੍ਹੇ ਲੱਗ ਜਾਣਗੇ ਪੰਜਾਬ ਨੂੰ ਆਪਣੇ ਪੈਰਾਂ ਤੇ ਖੜੇ ਹੁੰਦਿਆਂ। ਐਕਚੁਅਲੀ aam aadmi party ਦਾ ਜਿਹੜਾ ਭਾਵਨਾ ਉਹ ਕੋਈ ਸੇਵਾ ਭਾਵ ਵਾਲੀ ਨਹੀਂ ਸੀ। ਮੈਂ ਤੇ ਇਹਨਾਂ ਨਾਲ ਬੜਾ ਨੇੜਿਓਂ ਵਿਚੜਿਆ ਵਾਂ ਤੇ ਹੰਢਾਇਆ ਇਹਨਾਂ ਨੂੰ। ਇਹ ਜਮਾਤ ਹੀ ਠੱਗਾਂ ਦੀ ਆ, ਮੈਂ ਜੋ ਨੇੜਿਓਂ ਦੇਖਿਆ। ਇਹਨਾਂ ਦਾ ਮੁੱਖ ਮਕਸਦ ਪੰਜਾਬ ਦੇ ਵਿੱਚੋਂ ਸਾਧਨਾਂ ਨੂੰ ਲੁੱਟਣਾ, ਪੰਜਾਬ ਦੀਆਂ ਪ੍ਰਾਪਰਟੀਆਂ ਵੇਖੋ ਵੇਚੀ ਜਾ ਰਹੇ ਆ। ਆ ਪਿੱਛੇ ਜੇ ਕਿੰਨਾ ਕੁਝ ਇਹਨਾਂ ਨੇ ਵੇਚਣੇ ਲਾ ਦਿੱਤਾ ਸੀ, ਪਬਲਿਕ ਨੇ ਰੌਲਾ ਪਾਇਆ, ਥੋੜਾ ਜਿਹਾ ਪ੍ਰੋਟੈਸਟ ਹੋਏ ਆ, ਤਾਂ ਜਾ ਕੇ ਥੋੜਾ ਜਿਹਾ ਉਹਨਾਂ ਪੈਰ ਪਿੱਛੇ ਖਿੱਚੇ ਜਦੋਂ ਦੇਖਿਆ। ਆ ਹੁਣ ਜਿਹੜੀ Tarn Taran ਸਾਹਿਬ ਦੀ ਜ਼ਿਮਨੀ ਚੋਣ ਆ, ਇਹ ਇੱਕ ਪੰਜਾਬ ਦੀ ਸਮਝ ਲਓ ਜੀ ਅਣਖ ਦੀ ਚੋਣ ਆ, ਸਾਡੀ ਸਾਡੇ ਜਜ਼ਬਾਤਾਂ ਦੀ ਚੋਣ ਆ। ਅਸੀਂ ਇਸ ਧਰਤੀ ਦੇ ਉੱਤੋਂ ਇਹਨਾਂ ਸੰਗਤ ਨੇ, ਹਲਕਾ Tarn Taran ਸਾਹਿਬ ਦੀ ਸੰਗਤ ਨੇ ਇਹਨਾਂ ਚੋਰਾਂ ਦਾ ਜਿਹੜਾ ਇੱਥੋਂ ਜਿਹੜਾ ਨਾ ਇਹ ਇਹਨਾਂ ਦੀਆਂ ਜੜ੍ਹਾਂ, ਉਹਨਾਂ ਦਾ ਸਫਾਇਆ ਕਰਨ ਦਾ ਕੰਮ ਇੱਥੋਂ ਹੋਵੇਗਾ ਤੇ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਬਹੁਤ ਵੱਡੀ ਲੀਡ ਦੇ ਨਾਲ ਇੱਥੋਂ ਜਿੱਤਣਗੇ।
ਤੇ ਜੇ ਆਪਾਂ Akali Dal ਦੀ ਗੱਲ ਕਰ ਲਈਏ ਜੀ, ਉਹ ਕੋਈ ਕਹਿਣ ਦੀ ਗੱਲ ਨਹੀਂ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਜੋ ਸਹੂਲਤਾਂ ਦਿੱਤੀਆਂ ਵਾ, ਉਹ ਕੋਈ ਝੂਠ ਮਾਰਨ ਵਾਲੀ ਗੱਲ ਨਹੀਂ ਹੈਗੀ। ਸਭ ਤੋਂ ਪਹਿਲਾਂ ਤੇ ਇਹ ਵੇਖੋ ਜੀ, ਸਾਡਾ ਬੈਕਵਰਡ ਇਲਾਕਾ ਵਾ, ਬਾਰਡਰ ਏਰੀਆ ਵਾ, ਇੱਥੇ ਸਾਨੂੰ ਕਨੈਕਸ਼ਨਾਂ ਦੀ ਬੜੀ ਪ੍ਰੋਬਲਮ ਹੁੰਦੀ, ਕਨੈਕਸ਼ਨ ਨਹੀਂ ਹੁੰਦੀ, ਮੋਟਰਾਂ ਨਹੀਂ ਹੁੰਦੀਆਂ। ਤੇ ਜੋ ਬਾਦਲ ਸਾਹਿਬ ਨੇ ਇੱਥੇ ਬਹੁਤ ਵੱਡੀ ਦੇਣ ਹੈ ਉਹਨਾਂ ਦੀ, ਉਹਨਾਂ ਨੇ ਹਰੇਕ ਬੰਦੇ ਨੂੰ, ਢਾਈ ਏਕੜ ਵਾਲੇ ਨੂੰ, ਉਦੋਂ ਜ਼ਮੀਨ ਥੱਲੇ ਵਾਲੇ ਨੂੰ, ਉਹਨਾਂ ਨੇ ਜਿਹੜੀਆਂ ਸਾਰਿਆਂ ਨੂੰ ਮੋਟਰਾਂ ਲਵਾ ਕੇ ਦਿੱਤੀਆਂ, ਪੈਨਸ਼ਨਾਂ ਲਵਾ ਕੇ ਦਿੱਤੀਆਂ। ਆਟੇ ਦਾਲ ਦੀ ਜਿਹੜੀ ਸਕੀਮ ਹੈ ਉਹਨਾਂ ਦੀ ਚੱਲਦੀ ਆਈ ਆ।
ਸਗਨ ਸਕੀਮ ਜਿਹੜੀ ਆ ਜੀ, ਉਹਨਾਂ ਦੇ ਟਾਈਮ ਤੇ ਜਿਹੜੀਆਂ ਮਿਲ ਗਈਆਂ ਮਿਲ ਗਈਆਂ ਵਾ। ਬਾਅਦ ਚ ਇੱਥੇ ਸਾਡੇ ਜਿੰਨੇ ਵੀ ਸਰਪੰਚ ਸਾਹਿਬ ਆਏ, ਕੋਈ ਸਗਨ ਸਕੀਮਾਂ ਦਾ ਕੋਈ ਇਹੋ ਜਿਹਾ ਕੋਈ ਗੱਲ ਨਹੀਂ ਹੋਈ।
ਸਾਰੀਆਂ ਲੋਕ ਭਲਾਈ ਸਕੀਮਾਂ ਬੰਦ ਹੈ।
ਲੋਕ ਭਲਾਈ ਸਕੀਮਾਂ ਬੰਦ ਆ ਜੀ, ਬਿਲਕੁਲ ਬੰਦ ਆ। ਉਹ ਆਪਾਂ ਐਵੇਂ ਆਖੀ ਜਾਈਏ ਜੀ, ਅੱਜ ਅਸੀਂ ਇਸ ਕਰਕੇ ਇਹਨਾਂ ਦੀਆਂ ਨੀਤੀਆਂ ਤੋਂ, Akali Dal ਦੀਆਂ ਤੋਂ, ਨਾ ਸਾਨੂੰ ਕੋਈ ਲਾਲਚ ਹੈ ਸਰਪੰਚੀ ਦਾ, ਨਾ ਕੋਈ ਮੈਂਬਰੀ ਦਾ, ਨਾ ਹੀ ਕੋਈ ਚਾਹਵਾਨ ਆ। ਸਾਨੂੰ ਆਏ ਆ ਭੈਣ ਭਰਾ ਤੇ।
ਮਤਲਬ ਤੁਸੀਂ ਬਾਹਰ ਜਾ ਕੇ ਵੇਖਿਆ ਤੇ ਫਰਕ ਮਹਿਸੂਸ ਹੋਇਆ?
ਹਾਂਜੀ, ਫਰਕ ਬਹੁਤ ਆ ਜੀ। ਬਸ ਇਹੀ ਆ ਜੀ, ਆਂਦੇ ਵੀ ਵੋਟਾਂ ਪਾ ਦਿਓ ਤੇ ਵੋਟਾਂ ਪਾਉਣ ਤੋਂ ਬਾਅਦ ਤੁਹਾਡਾ ਜਿਹੜਾ ਉਹ ਕੋਈ ਅਸੀਂ ਨਹੀਂ ਸਾਥ ਦੇਵਾਂਗੇ, ਬਾਕੀ ਜਿਹਦੇ ਕੋਲ ਪੇਮੈਂਟ ਹੈਗੀ ਆ ਉਹ ਆ ਜੇ ਤੇ ਉਹਨੂੰ ਹੀ ਸਾਰਾ ਕੁਝ ਨਵਾਜਿਆ।
ਮਤਲਬ ਇਹ aam aadmi party ਦਾ ਨਾਅਰਾ ਹੈ,
ਇਹ ਆਮ ਆਦਮੀ ਦਾ ਇਹ ਆ ਨਾਰਾ। ਤੇ ਬਾਕੀ ਜੋ ਇਹ ਬਾਦਲ ਸਾਹਿਬ ਨੇ ਕਰਤਾ ਇਹਨਾਂ ਕੋਲ ਨਹੀਂ ਹੋਣਾ, ਇਹ ਤੇ ਨਕਲ ਮਾਰੀ ਇਹਨਾਂ ਨੇ। ਜੇ ਉਹਨਾਂ ਦੀ ਆਟਾ ਦਾਲ ਆ ਜਾਂ ਬਿਜਲੀ ਦੀ ਯੂਨਿਟ ਆ, ਇਹ ਤੇ ਬਾਦਲ ਸਾਹਿਬ ਨੇ ਮਾਫ ਕੀਤਾ, ਢਾਣੀਆਂ ਤੇ ਬਿਜਲੀ ਉਹਨਾਂ ਦਿੱਤੀ ਆ। ਜੋ ਮੁੱਦਾ ਜੀ ਇਹ ਗਲੀਆਂ ਨਾਲੀਆਂ ਦਾ, ਇਹ ਤੇ ਅੱਜ ਤੱਕ ਇਹ ਬਣੀਆਂ ਹੀ ਨਹੀਂ ਤੇ ਨਾ ਬਣਨੀਆਂ ਕੋਈ। ਕਿੰਨਾ ਚਿਰ ਹੋ ਗਿਆ, ਤੁਸੀਂ ਆਪ ਹੀ ਵੇਂਦੇ ਜੀ, ਇਲੈਕਸ਼ਨਾਂ ਹੁੰਦੀਆਂ ਵਾ। ਹੁਣ ਵੀ ਵੇਖੋ ਜੀ, ਫੰਡ ਆਏ ਆ, ਕੋਈ ਦਸ ਲੱਖ ਦਾ ਆ ਗਿਆ, ਕੋਈ ਵੀਹ ਲੱਖ ਦਾ ਆ ਗਿਆ ਵਾ। ਇਹ ਤਾਂ ਹੁਣ ਜਦੋਂ ਕੰਮ ਹੋਣਗੇ ਤਾਂ ਉਹ ਤੇ ਚਲੋ ਜੀ ਸਾਰੇ ਸਰਪੰਚਾਂ ਨੂੰ ਲਾਲਚ ਦਿੱਤਾ ਜਾਂਦਾ ਵੀ ਹਾਂ ਲੈ ਲਓ ਜੀ, ਤੁਸੀਂ ਕੰਮ ਕਰ ਲਓ ਜੀ।
ਉਹ ਇਲੈਕਸ਼ਨ ਵੇਖ ਕੇ ਫੰਡ ਆ ਗਏ ਨਾ।
ਤੇ ਹੋਰ ਜੇ ਕੋਈ ਆਪਾਂ ਆਖੀਏ ਵੀ ਦਸ ਲੱਖ ਨਾਲ ਭੁੱਚਰ ਦਾ ਵਿਕਾਸ ਹੋ ਜੂ।
ਸਰਪੰਚ ਸਾਹਿਬ, ਲਾਲਚ ਦੇ ਨਾਲ ਧਮਕੀਆਂ ਬੜੀਆਂ ਚੱਲ ਰਹੀਆਂ ਕਹਿੰਦੇ ਪਰਚਿਆਂ ਪੁਰਚਿਆਂ ਦੀਆਂ,
ਕੋਈ ਨਹੀਂ ਜੀ, ਇਹ ਤਰਨ ਤਾਰਨ ਵਾਲੇ ਭਾਊ ਆ ਜੀ, ਪਰਚਿਆਂ ਤੋਂ ਨਹੀਂ ਡਰਦੇ। ਤੇ ਬਾਕੀ ਅੱਜ ਜਦੋਂ ਹੁਣ ਹੜ੍ਹ ਆਏ ਆ, ਉੱਥੇ ਇੱਕ ਬਾਦਲ ਸਾਹਿਬ ਹੀ ਜਿਹੜੇ ਮਸੀਹਾ ਬਣ ਕੇ ਅੱਗੇ ਆਏ ਆ, ਤੇ ਜਿਹੜੇ ਭਗਵੰਤ ਮਾਨ ਜੀ ਸੀ ਉਹ ਦਾਖਲ ਹੋ ਕੇ ਜਿਹੜਾ ਆਪਣਾ ਜਿਹੜਾ ਉਹ ਟਾਈਮ ਕੱਢਿਆ।
ਆਪਣੀ ਜ਼ਿੰਮੇਵਾਰੀ ਤੋਂ, ਫਰਜ਼ ਤੋਂ ਭੱਜੇ।
ਭੱਜੇ ਜੀ ਭੱਜੇ। ਇਹ ਬਾਦਲ ਸਾਹਿਬ ਜੋ ਕਹਿੰਦੇ ਆ ਤੇ ਉਹ ਕਰਦੇ ਆ। ਇਹ ਇਕੱਲੇ ਇਕੱਲੇ ਵੋਟਰ ਨੂੰ ਪਤਾ, ਯੂਥ ਨੂੰ ਪਤਾ। ਅੱਜ ਜਿਹੜਾ ਝੁਕਾਅ ਵਾ ਬਾਦਲ ਸਾਹਿਬ ਵੱਲ, ਉਹ ਜ਼ਿਆਦਾ ਯੂਥ ਦਾ ਵਾ। ਉਹ ਚਾਹੁੰਦੇ ਆ ਵੀ ਜਿਹੜੀ ਦੁਬਾਰਾ ਜਿਹੜੀ ਬਾਦਲ ਸਾਹਿਬ ਦੀ ਸਰਕਾਰ ਬਣੇ, ਤਾਂ ਜੋ ਜਿਹੜਾ ਪੰਜਾਬ ਆ ਫਿਰ ਜ- ਪੰਜਾਬ ਦੇ ਵਿੱਚ ਡਿਵੈਲਪਮੈਂਟ ਡਿਵੈਲਪਮੈਂਟ ਜਿਹੜੀ ਹੋਵੇ। ਤੇ ਹੁਣ ਤੁਸੀਂ ਵੇਖੋ ਰੰਗਲਾ
ਕਿਸ ਤਰ੍ਹਾਂ ਵੇਖਦੇ ਹੋ ਸੀ ਲੈਂਡ ਪੂਲਿੰਗ ਜੋ ਸਕੀਮ ਲਾਗੂ ਕਰਨ ਲੱਗੀ ਸਰਕਾਰ, ਤੇ ਉਦੋਂ ਵੀ Akali Dal ਨੇ ਬੜਾ ਝੰਡਾ ਬੁਲੰਦ ਕੀਤਾ, ਸਾਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਗਏ। ਜੇ ਹੜ੍ਹਾਂ ਦੀ ਗੱਲ ਆਈ ਤੇ ਹੜ੍ਹਾਂ 'ਚ ਵੀ Akali Dal ਨੇ ਪੰਜਾਬੀ ਹੋਣ ਦਾ ਫਰਜ਼ ਅਦਾ ਕੀਤਾ।
ਬ- ਗੱਲ ਜੀ ਸੁਖਬੀਰ ਜੀ ਬਾਦਲ ਦੇ ਆ ਕੇ ਮੁੱਕਦੀ ਜੀ। ਉਹਨਾਂ ਹੀ ਇਹ ਜਿਹੜਾ ਹਾ ਦਾ ਨਾਰਾ ਮਾਰਿਆ, ਨਹੀਂ ਤੇ ਇਹਨਾਂ ਜਿਹੜੇ ਹਜ਼ਾਰ ਹਜ਼ਾਰ ਰੁਪਈਏ ਬੀਬੀਆਂ ਦੇ ਸੀ ਨਾ ਜੀ, ਉਹ ਇਹਨਾਂ ਵੇਚ ਵੱਟ ਕੇ ਆਹ ਜਿਹੜਾ ਇੱਕ ਸਾਲ ਜਿਹੜਾ ਡਰਾਮਾ ਕਰਨਾ ਹੈ, ਉਹ ਨਹੀਂ ਇਹਨਾਂ ਦਾ ਪੂਰਾ ਆ। ਕਿ ਅੱਜ ਦਾ ਸਗਨ ਸਕੀਮਾਂ ਵਾ, ਸਗਨ ਸਕੀਮਾਂ ਵੀ ਇਹਨਾਂ ਇਕਵੰਜਾ ਹਜ਼ਾਰ ਕਿਹਾ ਸੀ ਗਰੀਬਾਂ ਨੂੰ, ਤੇ ਕੋਈ ਸਕੀਮ ਜਿਹੜੀ ਇਹਨਾਂ ਜਿਹੜੇ ਵੀ ਵਾਅਦੇ ਕੀਤੇ ਸੀ ਸਰਕਾਰ ਬਣਾਉਣ ਵੇਲੇ।
ਹੁਣ ਕੀ ਰੁਝਾਨ ਨਜ਼ਰ ਆ ਰਿਹਾ ਜੀ? ਹੁਣ ਜੇ ਅਸੀਂ ਵੇਖੀਏ ਤੇ ਹਰਮੀਤ ਸਿੰਘ ਸੰਧੂ Akali Dal ਚੋਂ aam aadmi party 'ਚ ਗਏ ਹੈ, ਲੰਬਾ ਸਮਾਂ ਜੜੇ ਰਹੇ ਹੈ, ਬਾਦਲ ਸਾਹਿਬ ਦੇ ਕਰੀਬੀ ਸਾਥੀ ਰਹੇ ਹੈ। ਕਿਸ ਤਰ੍ਹਾਂ ਵੇਖਦੇ ਹੋ ਹੁਣ aam aadmi party ਵੱਲੋਂ ਲੜ ਰਹੇ?
ਵੋਟ ਨਾ ਜੀ ਹਰਮੀਤ ਸਿੰਘ ਸੰਧੂ ਡਿਵੈਲਪਮੈਂਟ ਨਾਂ ਤੇ ਮੰਗ ਰਿਹਾ, ਤੇ ਉਹ ਡਿਵੈਲਪਮੈਂਟ ਹੋਈ ਕਿਹੜੇ ਵੇਲੇ ਆ? ਅਕਾਲੀ ਸਰਕਾਰ ਵੇਲੇ ਹੋਈ ਆ।
ਉਹ ਪਿਛਲੇ ਦਸ ਸਾਲ ਜਿਹੜੇ Akali Dal ਦੀ ਸਰਕਾਰ ਰਹੀ ਆ, ਉਸ ਟਾਈਮ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹਰ ਪਿੰਡ ਦੇ ਵਿੱਚ ਜਿਹੜਾ ਉਹ ਵਿਕਾਸ ਵਿਕਾਸ ਕੀਤਾ। ਤੇ ਬਾਕੀ ਇਹ ਆ ਵੀ ਹੁਣ ਵੀ ਜਿਹੜੀਆਂ ਉਮੀਦਾਂ ਉਹ ਬਾਦਲ ਸਾਹਿਬ ਤੋਂ।
ਹੁਣ ਮੁਸ਼ਕਲਾਂ ਕੀ ਨੇ? ਹਲਕੇ ਦੀ ਗੱਲ ਕਰੀ ਤੇ ਮੁੱਖ ਮੁਸ਼ਕਲਾਂ ਕੀ ਨੇ?
ਮੁਸ਼ਕਲਾਂ, ਵੱਡਾ ਮੁੱਦਾ ਤੇ ਨਸ਼ਾ ਹੈ ਜੀ। ਨਸ਼ਾ ਬਹੁਤ ਜ਼ਿਆਦਾ, ਛੋਟੇ ਛੋਟੇ ਬੱਚੇ ਪਿੰਡਾਂ ਦੇ ਵਿੱਚ ਜਿਹੜਾ ਨਸ਼ਾ ਵੇਚ ਰਹੇ ਆ। ਇਹ ਕਹਿ ਦਿੰਦੇ ਵੀ ਕਾਂਗਰਸ ਵੇਲੇ, ਅਕਾਲੀਆਂ ਵੇਲੇ ਨਸ਼ਾ, ਪਰ ਐਦਾਂ ਦਾ ਜਿਹੜਾ ਮਾਹੌਲ ਖਰਾਬ ਹੋਣਾ ਵੀ ਚੋਰੀ ਇੰਨੀ ਵੱਧ ਗਈ ਆ, ਬਾਹਰ ਨਸ਼ਾ ਲੋਕ ਇੰਨਾ ਮਤਲਬ ਵੀ ਪੀਂਦੇ ਆ, ਕਿਸੇ ਮੋਟਰ ਤੇ ਕੋਈ ਤਾਰ ਨਹੀਂ ਰਹਿੰਦੀ। ਇਹ ਜੱਟ ਭਰਾ ਇੱਥੇ ਬੈਠੇ ਆ, ਪੁੱਛ ਲਓ ਵੀ ਸਾਡੇ ਪਿੰਡ ਭੁੱਚਰ ਤੋਂ ਲੈ ਕੇ ਕਈ ਵਾਰ ਸੁਰਸੰਗ ਤੱਕ ਵੇਨੇ ਤਾਰ ਹੀ ਨਹੀਂ ਦਿਖਦੀ। ਉਹ ਕਿਸਾਨੀ ਦਾ ਜਿਹੜੀ ਵੱਡੀ ਵੱਡੀ ਮੁਸ਼ਕਲ ਆਉਂਦੀ ਆ। ਤੇ ਨਸ਼ਿਆਂ ਦਾ ਜਿਹੜਾ ਜਿਹੜਾ ਅੱਗੇ ਜਿਹੜੀ ਸਰਕਾਰ ਬਣਦੀ ਹੈ, ਨਸ਼ਿਆਂ ਦਾ ਜਿਹੜਾ ਉੱਤੇ ਧਿਆਨ ਦਿੱਤਾ ਜਾਵੇ। ਸਾਡਾ ਪਿੰਡ ਨਾ ਜੀ ਖੇਡਾਂ ਦਾ ਬੜਾ ਅੱਗੇ, ਭੁੱਚਰ ਕਲਾਂ ਦੇ ਵਾਲੀਬਾਲ ਦੀ ਟੀਮ ਜਿਹੜੀ ਬਹੁਤ ਮਸ਼ਹੂਰ ਸੀ, ਪੂਰੇ ਆਲ ਇੰਡੀਆ 'ਚ ਮਸ਼ਹੂਰ ਸੀ। ਹੁਣ ਆਲੇ ਦੁਆਲੇ ਗਰੀਬਾਂ ਦੇ ਜਾਂ ਕਿ ਜਿਹੜੇ ਚੰਗੇ ਭਲੇ ਘਰਾਂ ਦੇ ਜਿਹੜੇ ਮੁੰਡੇ ਨਸ਼ਾ ਪੀਂਦੇ, ਉਹਦਾ ਬੜਾ ਮਾੜਾ ਅਸਰ ਪੈ ਰਿਹਾ। ਤੇ ਅਸੀਂ ਹੁਣ ਵੀ ਮੰਗ ਇਹੋ ਕਰਦੇ ਹਾਂ ਵੀ ਜਿਹੜਾ ਨਸ਼ੇ ਦਾ ਮੁੱਦਾ, ਇਹਨੂੰ ਜਿਹੜਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ।
ਕੀ ਆਸਾਂ ਉਮੀਦਾਂ ਨੇ ਜੀ ਹੁਣ ਜਿਸ ਤਰੀਕੇ ਦੇ ਨਾਲ ਇਸ ਵੇਲੇ ਚੋਣ ਚੱਲ ਰਹੀ ਹੈ?
ਇਹ ਜਿਹੜੀ ਚੋਣ ਚੱਲ ਰਹੀ ਹੈ ਨਾ, ਇਹ ਪੰਜਾਬ ਦਾ ਭਵਿੱਖ ਤੈਅ ਕਰੂਗੀ। ਇਹ ਚੋਣ ਅਸੀਂ ਜਿੱਤਾਂਗੇ, ਸ਼੍ਰੋਮਣੀ Akali Dal ਜਿੱਤੇਗਾ। ਇਹ ਜੜ ਬੰਨੇਗੀ, ਮੁੱਢ ਬੰਨੇਗੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵਿੱਚ। ਦੋ ਹਜ਼ਾਰ ਸਤਾਈ ਜਦੋਂ ਸਰਕਾਰ Akali Dal ਦੀ ਬਣ ਗਈ, ਜਿਹੜੇ ਪਿਛਲੇ ਦਸ ਸਾਲ ਪ੍ਰੋਗਰਾਮ ਵਿਕਾਸ ਦੇ ਸਾਰੇ ਰੁਕੇ ਸੀ, ਪੰਜਾਬ ਬਹੁਤ ਪਿੱਛੇ ਚਲੇ ਗਿਆ। ਉਹਨਾਂ ਨੂੰ ਬਾਦਲ ਸਾਹਿਬ ਇੰਨੇ ਉਦਮੀ ਨੇ ਕਿ ਉਹ ਜੋ ਕੰਮ ਬਾਦਲ ਸਾਹਿਬ ਨੇ ਕਹੇ ਉਹ ਕੀਤੇ ਆ, ਔਰ ਜੋ ਕਹਿਣਗੇ ਉਹ ਕਰਨਗੇ, ਕਿਉਂਕਿ ਬਾਦਲ ਸਾਹਿਬ ਸਾਡੇ ਵਿੱਚੋਂ ਨੇ, ਸਾਡੇ ਜੜ੍ਹਾਂ ਚੋਂ ਨੇ। ਉਹ ਲੋਕਾਂ ਦੀ ਜੜ੍ਹ ਜੜ੍ਹ ਨੂੰ ਜਾਣਦੇ ਆ। ਉਹਨਾਂ ਨੂੰ ਪਤਾ ਪੰਜਾਬ ਦੀ ਕੀ ਪ੍ਰੋਬਲਮ ਆ, ਮੈਂ ਕਿਸ ਤਰ੍ਹਾਂ ਹੱਲ ਕਰਨੀ ਆ। ਉਹਨਾਂ ਕਦੀ ਫਾਰਮ ਨਹੀਂ ਭਰਾਏ। ਇਹ ਫਾਰਮ ਭਰਾਉਂਦੇ ਆ, ਫਾਰਮ ਭਰਾ ਕੇ ਫਿਰ ਝੂਠ ਮਾਰਦੇ ਆ, ਕੋਈ ਕੰਮ ਨਹੀਂ ਕਰਦੇ। ਔਰ ਬਾਦਲ ਸਾਹਿਬ ਨੇ ਜਿੰਨੇ ਕੰਮ ਕੀਤੇ ਆ, ਅਸੈਂਬਲੀ ਦੀ ਪਹਿਲੀ ਮੀਟਿੰਗ ਵਿੱਚ ਕਰ ਦਿੰਦੇ ਆ, ਲਾਗੂ ਕਰ ਦਿੰਦੇ ਆ। ਸਰ ਸੁਖਬੀਰ ਸਿੰਘ ਬਾਦਲ ਨੇ ਜੋ ਜੋ ਵਾਅਦੇ ਕੀਤੇ ਪੰਜਾਬ ਵਿੱਚ ਪਾਣੀ ਵਾਲੀ ਬੱਸ ਚਲਾਉਣ ਦੀ, ਉਹ ਵੀ ਚਲਾਈ। ਬੱਸ ਚਲਾਉਣ ਦਾ ਮਤਲਬ ਇਹ ਨਹੀਂ ਬੱਸ ਚੱਲੀ ਆ। ਜੇਕਰ ਬੱਸਾਂ ਪਾਣੀ ਚੱਲ ਜਾਂਦੀਆਂ, ਪੰਜਾਬ ਟੂਰਿਜ਼ਮ ਇੰਨਾ ਜ਼ਿਆਦਾ ਵੱਧ ਜਾਂਦਾ, ਸਾਨੂੰ ਰੁਜ਼ਗਾਰ ਮਿਲਦਾ, ਸਾਡੀ ਬੇਰੁਜ਼ਗਾਰੀ ਖਤਮ ਹੁੰਦੀ। ਅੱਜ ਬੇਰੁਜ਼ਗਾਰੀ ਹੋਣ ਕਰਕੇ ਚੋਰੀਆਂ ਵੱਧ ਗਈਆਂ, ਕਤਲ ਵੱਧ ਗਏ, ਕ੍ਰਾਈਮ ਵੱਧ ਗਿਆ, ਕ੍ਰਾਈਮ ਵੱਧ ਗਿਆ ਜੀ।
ਕ੍ਰਾਈਮ ਵੱਧ ਰਿਹਾ, ਕ੍ਰਾਈਮ ਵੱਧ ਰਿਹਾ, ਆਲ ਓਵਰ ਕ੍ਰਾਈਮ।
ਜੇ ਉਹ ਸਰਕਾਰ ਆਏਗੀ ਸ਼੍ਰੋਮਣੀ Akali Dal, ਸਾਰੇ ਕੰਮ ਇਹ ਮਾੜੇ ਕੰਮ ਬੰਦ ਹੋਣਗੇ ਤੇ ਪੰਜਾਬ ਫੇਰ ਵਿਕਾਸ ਦੀਆਂ ਲੀਹਾਂ ਜਾਏਗਾ।
ਜੀ ਬਾਪੂ ਜੀ, ਕੀ ਨਾਮ ਹੈ?
ਰਾਜਪਾਲ ਸਿੰਘ ਪੁੱਛਰ ਪਿੰਡ ਮੇਰਾ। ਅਸੀਂ ਜੀ ਬਹੁਤ ਚਿਰ ਬਾਦਲਾਂ ਤੋਂ ਰਹੇ- ਜੁੜੇ ਰਹੇ ਹਾਂ। ਬਾਦਲ ਦੀ ਬਹੁਤ ਸਰਕਾਰ ਚੰਗੀ। ਸਾਡਾ ਪੁਲ ਹੀ ਛੋਟਾ ਪਿੱਛੇ ਨਿੱਕਾ ਪੁੱਛਰ ਪਿੰਡ ਸਾਡਾ, ਦੋ ਕਰੋੜ ਚਾਰ ਲੱਖ ਵੀ ਸਾਨੂੰ ਦਿੱਤਾ ਬਾਦਲ ਸਾਹਿਬ ਨੇ, ਪੁਲ ਬੱਧਾ। ਅਸੀਂ ਤਾਂ ਬਹੁਤ ਲੰਮੇ ਤੋਂ ਬਾਦਲ ਨਾਲ ਰਹੇ ਹਾਂ। ਬਹੁਤ ਵਧੀਆ ਸਰਕਾਰ ਹੈ ਬਾਦਲ।
ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਹੁੰਦੇ ਸੀ, ਹੁਣ ਹੋਏ ਕਦੇ ਸੰਗਤ ਦਰਸ਼ਨ?
ਹਾਂ ਹਾਂਜੀ, ਮੈਂ ਬਹੁਤ ਨ- ਬਹੁਤ ਸਭ ਲੰਮੇ ਚਿਰ ਬਾਦਲ ਨਾਲ ਰਿਹਾ, ਬਹੁਤ ਵਧੀਆ ਸਰਕਾਰ ਹੈ।
ਨਹੀਂ, ਇੱਕ ਸੰਗਤ ਦਰਸ਼ਨ ਕਰਦੇ ਸੀ ਲੋਕਾਂ ਨੂੰ ਮਿਲਦੇ ਸੀ,
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਮੈਂ ਇੱਥੇ ਆਉਂਦੇ ਸੀ, ਤਾਰ ਤੇ ਆਉਂਦੇ ਵਾਹਿਗੁਰੂ ਜੀ, ਕ- ਉਹਨਾਂ ਨੂੰ ਪੈਸੇ ਦੇ ਕੇ ਜਾਂਦੇ ਸੀ, ਛੀਨੇ ਵਾਲਿਆਂ ਨੂੰ ਸਾਰਿਆਂ ਨੂੰ ਦੇ ਕੇ ਜਾਂਦੇ।
ਹੁਣ ਹੋਇਆ ਕਦੇ ਕਿਸੇ ਨੂੰ?
ਉਸ ਤੋਂ ਬਾਅਦ ਕੋਈ ਵੜਿਆ ਹੀ ਨਹੀਂ ਵਾਹਿਗੁਰੂ।
ਨਾ ਸਾਈਕਲ, ਬੱਚਿਆਂ ਨੂੰ ਸਾਈਕਲ ਦਿੰਦੇ ਸੀ, ਫਿਰ ਨੌਕਰੀਆਂ ਦਿੰਦੇ ਸੀ, ਫਿਰ ਸ਼ਗਨ ਸਕੀਮ ਦਿੰਦੇ, ਫਿਰ ਕਣਕ ਨਹੀਂ ਦਿੰਦੇ। ਹੁਣ ਕਣਕ ਕਿਸੇ ਦੇ ਘਰ ਪੰਜ ਕਿਲੋ ਨਹੀਂ ਆਉਂਦੀ। ਕਾਹਦੀ ਸਰਕਾਰ ਉਹ?
ਆਟਾ ਦਾਲ ਚ ਮਿਲਦਾ
ਅਸੀਂ ਕਣਕ ਹੀ ਪੰਜਾਬੀ ਚਾਹੁੰਦੇ ਹਾਂ ਤੇ ਉਹ ਸਾਨੂੰ ਕੀ ਲੋੜ ਆ ਉਹਨਾਂ ਦੇ ਜੱਸ ਗਾਉਣ ਦੀ?
ਹਾਂਜੀ।
ਅਸੀਂ ਅਕਾਲੀ ਸਾਹਿਬ ਦੇ ਜੱਸ ਗਾਵਾਂਗੇ, ਵੋਟ ਠੋਕ ਕੇ ਪਾਵਾਂਗੇ, ਭਾਵੇਂ ਜੋ ਮਰਜ਼ੀ ਹੋ ਜੇ, ਇਹ ਲਾਰੇ 'ਚ ਨਾ ਆਵਾਂਗੇ। ਭੁੱਚਰ ਸਾਡਾ ਪਿੰਡ ਆ, ਬਹੁਤ ਇਹਨਾਂ ਦੀ ਦੇਣ ਆ। ਸਾਈਕਲ ਨਿਆਣਿਆਂ ਨੂੰ ਦਿੱਤੇ, ਕਿਸੇ ਨੂੰ ਸਾਈਕਲ ਦਿੱਤਾ? ਬੱਚਿਆਂ ਨੂੰ ਵਸੀਫਾ ਦਿੱਤਾ? ਕੋਈ ਵਸੀਫਾ ਨਹੀਂ ਦਿੱਤਾ। ਇਹ ਕੀ ਹੋਈ ਆ, ਲਾ ਕੇ ਹੜਾ ਤੇ ਆਖਣਾ ਮੈਂ ਬੜਾ ਕਿ ਦਿੱਤਾ, ਮੈਂ ਬੜਾ ਦਿੱਤਾ। ਇਹ ਤਾਂ ਨਹੀਂ ਗੱਲਾਂ ਸਰਕਾਰਾਂ ਵਾਗਰੂ ਚੱਲਣ ਡੀਆਂ, ਉਹਨਾਂ ਨੂੰ ਦੱਸ ਦਿਓ ਭਾਵੇਂ।
ਮਤਲਬ ਜਿਹੜੇ ਕੰਮ ਹੈ ਉਹ ਕੰਮਾਂ ਨਾਲ ਹੋਣਾ ਨਤਿਆਰਾ, ਗੱਲਾਂ ਨਾਲ ਨਹੀਂ ਚੱਲਣਾ ਕੰਮ।
ਹਾਂ, ਕੰਮਾਂ ਦੇ ਸਿਰ ਤੇ ਹੀ ਖਲੋਣਾ।
ਹਾਂਜੀ, ਇਹ ਤੇ ਗੱਲ ਹੈਗੀ ਹੈ। ਉਹਦੀ ਪਹਿਲਾਂ ਵੀ ਉਹਦਾ ਜਿਹੜਾ ਹੈਗਾ ਸੀ ਮਾਨ ਸਾਹਿਬ ਦਾ, ਆਪਾਂ ਵੇਖਿਆ ਹੀ ਹੈ, ਨਾਟਕ ਹੀ ਕਰਦਾ ਰਿਹਾ ਉਹ। ਜਿਵੇਂ ਉਹਨਾਂ ਦਾ ਉਹੀ ਉਹਨੂੰ ਉਹੀ ਆਦਤਾਂ ਜਿਹੀਆਂ ਹੋਣ ਨਾਟਕ ਵਾਲੀਆਂ ਹੀ ਆ। ਜੇ ਗਿਣ ਲਓ ਤੇ ਹੜ੍ਹ ਪੀੜਤ, ਜਦੋਂ ਹੜ੍ਹ ਪੀੜਤਾਂ ਦੀ ਲੋੜ ਪਈ, ਉਹਨੂੰ ਆਉਣ ਦੀ ਲੋੜ ਪਈ, ਨਾਟਕ ਖੇਡ ਲਿਆ ਤੇ ਮੈਂ ਬਿਮਾਰ ਹੋ ਗਿਆ। ਹੋਰ ਵੀ ਜਿਹੜੇ ਤੁਸੀਂ ਕੰਮ ਵੇਖੋਗੇ ਉਹ ਵੀ।
ਇੱਕ ਆ ਵੀ ਬੜਾ ਮੁੱਦਾ ਹੈ ਕਿ ਕਮਾਂਡ ਦਿੱਲੀ ਦੇ ਹੱਥ 'ਚ ਹੈ, ਮਤਲਬ ਇਸ ਵੇਲੇ ਕੇਜਰੀਵਾਲ ਚਲਾ ਰਿਹਾ ਪੰਜਾਬ ਨੂੰ।
ਆਹੋ ਜੀ, ਇਹਨੂੰ ਤੇ ਨਾਟਕ ਨੂਟਕ ਖੇਡਣ ਨੂੰ ਹੀ ਉਹਨਾਂ ਅਗਾੜੀ ਰੱਖਿਆ ਏ। ਤੇ ਜੇ ਕਹਿ ਲਓ ਜਿੱਥੇ ਵੀ ਲੋੜ ਪੈਂਦੀ, ਨਾਟਕ ਜਿਹਾ ਖੇਡ ਕੇ ਪਾਸਾ ਜਿਹਾ ਕਰਕੇ ਨਿਕਲ ਜਾਂਦੇ ਆ। ਹੋਰ ਕੀ।
ਕੀ ਉਮੀਦ ਕੀ ਹੈ ਜੀ, ਕਿਹੋ ਜਿਹੇ ਨਤੀਜਿਆਂ ਦੀ ਆਸ ਰੱਖਦੇ ਹੋ ਇਸ ਵਾਰ?
ਇਹ ਜੀ ਅਹ, ਜਿੱਦਾਂ ਵਰਕਰਾਂ 'ਚ ਉਤਸ਼ਾਹ ਵਾ, ਦਿਨ ਰਾਤ ਜਿਹੜੀ ਮਿਹਨਤ ਕਰ ਰਹੇ ਆ, ਇਹ ਜਿਹੜੀ ਦੋ ਹਜ਼ਾਰ ਸਤਾਈ ਦੀ ਜਿਹੜੀ ਆ Akali Dal ਦੀ ਸਰਕਾਰ ਜਿਹੜੀ ਤੈਅ ਆ। ਬਹੁਤ ਉਤਸ਼ਾਹ ਵਾ ਹਰ ਵਰਕਰ 'ਚ, ਨ- ਨਵੇਂ ਲੋਕ ਜਿਹੜੇ ਜੁੜ ਰਹੇ ਆ। ਅੱਜ ਵੀ ਜਿਹੜੇ ਕਾਫੀ ਪਰਿਵਾਰ ਆਮ ਪਾਰਟੀ ਤੋਂ ਛੱਡ ਕੇ ਤੇ ਕਾਂਗਰਸ ਤੋਂ ਛੱਡ ਕੇ ਜਿਹੜੇ ਅੱਜ ਸ਼ਾਮਲ ਹੋ ਰਹੇ ਆ, ਤੇ ਬਾਦਲ ਸਾਹਿਬ ਦੀ ਬੱਲੇ ਬੱਲੇ ਹੋ ਗਈ।
ਤੋਂ ਪਿੰਡ ਭੁੱਚਰ ਕਲਾਂ ਅ, ਸਰਹੱਦੀ ਪਿੰਡ ਦੇ ਨਿਵਾਸੀ ਨੇ, ਜਿਨ੍ਹਾਂ ਨੇ ਆਪਣੇ ਹਲਕੇ ਦੀਆਂ ਮੁਸ਼ਕਲਾਂ ਦੱਸੀਆਂ, aam aadmi party ਦੀ ਵਾਅਦਾ ਖਿਲਾਫੀ ਨੂੰ ਲੈ ਕੇ ਜਿਹੜਾ ਹੈ, ਨਿੰਦਾ ਕੀਤੀ ਹੈ, ਕਾਰਗੁਜ਼ਾਰੀ ਤੇ ਸਵਾਲ ਚੱਕੇ ਹੈ ਔਰ ਮਰਹੂਮ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹਰਾਂ ਵੱਲੋਂ ਕੀਤੇ ਕੰਮਾਂ ਨੂੰ ਯਾਦ ਕਰਦਿਆਂ ਇਹ ਦਾਅਵਾ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਮੁੜ ਤੋਂ ਪੰਜਾਬ ਦੀ ਵਾਗਡੋਰ ਸੰਭਾਲੇਗਾ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਭੁੱਚਰ ਕਲਾਂ, Tarn Taran.